ਪਹਿਲਾਂ ਤਾਂ ਮੈਂ ਗੁਰਦੇਵ ਸ਼ਰਮਾ ਦੇਬੀ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਜਿਹੜੇ ਸਾਡੇ ਹਲਕਾ ਇੰਚਾਰਜ ਹੈ। ਮੇਰੇ ਫਾਦਰ ਸਾਹਿਬ ਦੀ ਸਿਹਤ ਕਾਫੀ ਦਿਨ ਤੋਂ ਠੀਕ ਨਹੀਂ ਸੀ, ਮਹੀਨਾ ਕੁ ਹੋ ਗਿਆ ਹਸਪੀਟਲ ਦਾਖਲ ਸੀ, ਤੇ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਸਾਡੇ ਮੰਤਰੀ ਸਰਦਾਰ ਮੰਤਰੀ ਸਾਹਿਬ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਅੱਜ ਸਾਡੇ ਘਰ ਆਏ ਸੀਗੇ। ਮੈਂ ਵਾਕਈ ਤਹਿ ਦਿਲ ਤੋਂ ਦੇਬੀ ਜੀ ਦਾ ਤੇ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਛੋਟੇ ਜਿਹੇ ਇੱਕ ਵਰਕਰ ਦਾ ਦਰਦ ਸਮਝਿਆ। ਮੇਰੇ ਫਾਦਰ ਸਾਹਿਬ ਨੇ ਸਾਰੀ ਉਮਰ ਭਾਰਤੀ ਜਨਤਾ ਪਾਰਟੀ ਲਈ ਲਾਤੀ। ਜਦੋਂ ਭਾਰਤੀ ਜਨਤਾ ਪਾਰਟੀ ਦਾ ਚੋਣ ਨਿਸ਼ਾਨ ਦੀਵਾ ਸੀਗਾ, ਉਦੋਂ ਤੋਂ ਸਾਡੇ ਫਾਦਰ ਸਾਹਿਬ ਜਿਹੜੇ ਆ ਪਾਰਟੀ ਦੀ ਸੇਵਾ ਕਰ ਰਹੇ ਨੇ। ਅੱਜ ਬੜੀ ਖੁਸ਼ੀ ਵੀ ਹੋਈ, ਧੰਨਵਾਦ ਵੀ ਕਰਦੇ ਆ ਕਿ ਪਾਰਟੀ ਜਿਹੜੀ ਆ ਸਾਰੀ ਸਾਡੇ ਨਾਲ ਖੜੀ ਹੈ, ਸਾਰੀ ਪਾਰਟੀ ਸਾਡੇ ਘਰ ਆਈ, ਤੇ ਦੇਬੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ ਆਏ।
ਕੀ ਮੈਸੇਜ ਲਾ ਕੇ ਗਏ? ਮੈਂ ਕਹਿੰਦੇ ਵੀ ਤੁਹਾਡੇ ਨਾਲ ਧੱਕਾ ਵੀ ਹੋ ਰਿਹਾ, ਕੀ ਕਹਿਣਾ?
ਦੇਖੋ, ਧੱਕਾ ਤਾਂ ਦੇਖੋ ਪ੍ਰਮਾਤਮਾ ਨਾ ਕਰਾਵੇ ਕਿਸੇ ਨਾਲ, ਤੇ ਕਿਸੇ ਦੀ ਔਕਾਤ ਨਹੀਂ ਕੋਈ ਕਰ ਜਾਵੇ, ਤੇ ਅਸੀਂ ਉਸ ਪ੍ਰਮਾਤਮਾ ਤੋਂ ਡਰਨ ਵਾਲੇ ਆ, ਸਾਨੂੰ ਕਿਸੇ ਹੋਰ ਤੋਂ ਡਰ ਵੀ ਨਹੀਂ ਲੱਗਦਾ। ਮਾਲਕ ਸੁੱਖ ਰੱਖੇ, ਸਾਰਾ ਕੁਝ ਠੀਕ ਹੋਏਗਾ, ਸਮਾਂ ਤੁਹਾਡੇ ਸਾਹਮਣੇ ਨਜ਼ਰ ਆਏਗਾ ਜੀ।
ਸੇਵਾ ਲੋਕਾਂ ਦੀ ਕੀਤੀ ਜਾਊਗੀ।
ਬਿਲਕੁਲ ਜੀ, ਨਿਰੰਤਰ ਸੇਵਾ ਕਰਦੇ ਆ ਜੀ। ਜਦੋਂ ਮੇਰੇ ਮੂੰਹ ਤੇ ਦਾੜ੍ਹੀ ਨਹੀਂ ਸੀਗੀ, ਉਦੋਂ ਦੇ ਅਸੀਂ ਸੇਵਾ ਕਰ ਰਹੇ। ਅੱਜ ਤਾਂ ਸਾਡੇ ਵਾਲ ਜਿਹੜੇ ਉਹ ਚਿੱਟੇ ਹੋ ਗਏ। ਸਾਡੇ ਫਾਦਰ ਸਾਹਿਬ ਨੇ ਸਾਨੂੰ ਸਿਖਾਇਆ ਵਾ, ਹੋ ਸਕਦਾ ਵਾ ਨੀਵੇਂ ਹੋ ਕੇ ਚੱਲੋ, ਤੇ ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਮਾਲਕਾ ਸਾਡੇ ਤੇ ਰਹਿਮਤ ਕਰੀ, ਜਿੰਨਾ ਭਲਾ ਹੋ ਸਕਦਾ ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ ਭਲਾ ਕਰ ਸਕੀਏ।
ਦੇਖੋ, ਅੱਜ ਅ, ਸਾਡੇ ਪ- ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਜੀ ਔਰ ਸਾਡੇ ਐਮਪੀ ਰਵਨੀਤ ਬਿੱਟੂ ਜੀ ਜਿਹੜੇ ਨੇ ਅੱਜ ਵਾਰਡ ਨੰਬਰ ਤਰਵੰਜਾ ਦੇ ਵਿੱਚ ਸਾਡੇ ਜਸਵੀਰ ਸਿੰਘ ਜੱਸਾ ਜੀ, ਜਿਹੜੇ ਸਾਡੇ ਕੌਂਸਲਰ ਨੇ, ਸਾਡੇ ਵੱਡੇ ਭਰਾ ਨੇ, ਉਹਨਾਂ ਦੇ ਅ, ਆਪਾਂ ਸਾਰੇ ਜਾਣਦੇ ਹਾਂ ਕਿ ਅ, ਪਿਛਲੇ ਕਾਫੀ ਦਿਨਾਂ ਤੋਂ ਥੋੜ੍ਹਾ ਜਿਹਾ ਬਿਮਾਰ ਚੱਲ ਰਹੇ ਨੇ ਤੇ ਜਾਖੜ ਜੀ ਕਾਫੀ ਦਿਨਾਂ ਤੋਂ ਕਹਿ ਰਹੇ ਸੀ, ਬਿੱਟੂ ਜੀ ਵੀ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਕਿ ਮੈਂ ਅ, ਜਸਵੀਰ ਸਿੰਘ ਜੱਸਾ ਜੀ ਦੇ ਘਰ ਜਾ ਕੇ ਉਹਨਾਂ ਦੇ ਹ- ਹਾਲਾਤ ਹਾ- ਜਿਹੜੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਾ ਹੈ। ਔਰ ਅੱਜ ਉਹ ਲੁਧਿਆਣੇ 'ਚ ਆਏ ਹੋਏ ਸੀ ਔਰ ਉਹ ਸਪੈਸ਼ਲ ਘਰ ਆ ਕੇ ਜਸਵੀਰ ਸਿੰਘ ਜੱਸਾ ਜੀ ਦਾ ਉਹਨਾਂ ਦਾ ਹਾਲ ਚਾਲ ਪੁੱਛ ਕੇ ਗਏ ਨੇ। ਤੇ ਉਹਨਾਂ ਦੇ ਗੌਰਵਜੀਤ ਗੋਰਾ ਜੀ, ਸਿੰਮੋ ਜੀ ਜਿਹੜੇ ਨੇ ਨਾਲ ਖੜੇ ਨੇ ਤੇ ਅਸੀਂ ਧੰਨਵਾਦ ਕਰਨੇ ਹਾਂ। ਚਲੋ ਸੁਨੀਲ ਜਾਖੜ ਜੀ ਦਾ ਜਿਹੜਾ ਹਰ ਅ, ਕਾਰਜਕਰਤਾ ਦੇ ਘਰ ਦੇਖੋ ਆ ਕੇ ਤੇ ਪਤਾ ਲੈਂਦੇ ਨੇ, ਕਾਰਜਕਰਤਾ ਦਾ ਧਿਆਨ ਰੱਖਦੇ ਨੇ, ਧੰਨਵਾਦ ਕਰਨੇ ਆ।
ਸਰ, ਤੁਹਾਡੇ ਵਰਕਰਾਂ ਨੂੰ ਕੋਈ ਤੰਗ ਕੀਤਾ ਜਾ ਰਿਹਾ ਵਾ, ਪਤਾ ਚੱਲਿਆ?
ਨਹੀਂ, ਥ੍ਰੈਟ ਤੇ ਇਦਾਂ ਜੀ, ਥ੍ਰੈਟ ਸਾਨੂੰ ਬਾਹਰੋਂ ਨਹੀਂ ਆਈ। ਥ੍ਰੈਟ ਤੇ ਸਾਨੂੰ ਜਿਹੜੇ ਇੱਥੇ ਲੋਕਲ ਐਮਐਲਏ ਦੇ ਲੋਕਲ ਜਿਹੜਾ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਜਿਸ ਦਿਨ ਤੋਂ ਉਹ ਲੋਕ ਸਭਾ ਤੋਂ ਹਾਰ ਗਏ ਨੇ ਔਰ ਬਹੁਤ ਹੀ ਬੁਰੀ ਤਰ੍ਹਾਂ ਜਿਹੜਾ ਵੇ ਆਪਣਾ ਜਿਹੜੀ ਵਿਧਾਨ ਸਭਾ ਹਾਰੇ ਨੇ, ਉਹਨੂੰ ਦੇਖਦੇ ਹੋਏ ਜਿਹੜਾ ਵੇ ਉਹਨਾਂ ਨੂੰ ਪਤਾ ਵੀ ਇਹ ਅੱਛੇ ਕਾਰਜਕਰਤਾ ਨੇ ਤੇ ਦਬਕਾਣ ਦੀ, ਡਰਾਉਣ ਦੀ ਰਾਜਨੀਤੀ ਕਰਦਾ ਪਿਆ, ਜਿੱਥੇ ਮਿਲਦਾ ਵੇ ਉੱਥੇ ਗਾਲਾਂ ਕੱਢਦਾ ਹੈ ਔਰ ਪਿੱਛਾ ਕਰਦਾ ਹੈ।
ਔਰ ਪਿੱਛਾ ਕੀਤਾ ਜਾ ਰਿਹਾ ਬਕਾਇਦਾ।
ਤੇ ਮੈਂ ਦੇਖੋ, ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਇਹਨਾਂ ਧਮਕੀਆਂ ਤੋਂ ਔਰ ਪਿੱਛੇ ਉਹਨਾਂ ਨਾਲ ਅਸੀਂ ਕੋਈ ਡਰਨ ਵਾਲਾ ਨਹੀਂ। ਅਸੀਂ ਡਟ ਕੇ ਇਸ ਸਰਕਾਰ ਦਾ, ਨਿਕੰਮੀ ਸਰਕਾਰ ਦਾ, ਇਹਨਾਂ ਗੁੰਡੇ ਐਮਐਲਏ ਦਾ ਅਸੀਂ ਮੁਕਾਬਲਾ ਕਰਾਂਗੇ। ਅਸੀਂ ਡਰਨ ਵਾਲੇ ਨਹੀਂ ਹੈਗੇ। ਪਰ ਮੈਂ ਪੱਪੀ ਜੀ ਨੂੰ ਇਹ ਕਹਿਣਾ ਚਾਹੁੰਦਾ, ਇੱਕ ਐਮਐਲਏ ਜਿੱਤ ਕੇ ਜਿਹੜਾ ਵੇ ਉਹ ਰੱਖਿਆ ਕਰਦਾ ਆਪਣੇ ਜਿਹੜੇ ਵਿਧਾਨ ਸਭਾ ਦੇ ਲੋਕਾਂ ਦੀ, ਇਹ ਨਹੀਂ ਕਿ ਉਹਨਾਂ ਨੂੰ ਗਾਲਾਂ ਕੱਢੇ ਜਾਂ ਬਦਮਾਸ਼ੀ ਕਰੇ। ਮੈਂ ਇਸ ਚੀਜ਼ ਦਾ ਸਖਤ ਵਿਰੋਧ ਕਰਨਾ ਚਾਹੀਦਾ ਕਿ ਇੱਕ ਐਮਐਲਏ ਹੋ ਕੇ ਜਿਸ ਤਰੀਕੇ ਦਾ ਦਾ ਉਹਦਾ ਵਤੀਰਾ ਹੈ, ਜਿਸ ਤਰੀਕੇ ਦੇ ਨਾਲ ਉਹ ਗਾਲਾਂ ਕੱਢ ਰਿਹਾ, ਜਿਸ ਤਰੀਕੇ ਦੇ ਨਾਲ ਘੂਰ ਰਿਹਾ, ਉਹਨੂੰ ਇਹ ਚੀਜ਼ ਸ਼ੋਭਾ ਨਹੀਂ ਦਿੰਦੀ।
ਸਰ, ਕੋਈ ਪੁਲਿਸ ਕੰਪਲੇਂਟ ਵੀ ਕੀਤੀ ਜਾਏਗੀ?
ਬਿਲਕੁਲ ਜੀ, ਮੈਂ ਕਮਿਸ਼ਨਰ ਸਾਹਿਬ ਦੇ ਕੋਲ ਜਾ ਕੇ ਕਹਿ ਕੇ ਆਇਆ ਸਪੈਸ਼ਲ ਵੀ ਜਿੱਥੇ ਉਹ ਅਸ਼ੋਕ ਪਰਾਸ਼ਰ ਪੱਪੀ ਜੀ ਜਿਹੜੇ ਹੈਗੇ ਨੇ, ਉਹ ਜਿੱਥੇ ਵੀ ਮਿਲਦੇ ਨੇ ਗਾਲਾਂ ਕੱਢਦੇ ਨੇ, ਸਾਡੇ ਕਾਰਜਕਰਤਾ ਨੂੰ ਘੂਰਦੇ ਨੇ, ਤੇ ਇਹਨਾਂ ਨੂੰ ਕਹੋ ਵੀ ਇਹ ਹਰਕਤ ਤੋਂ ਬਾਜ਼ ਆਵੇ। ਪਰ ਜਿਸ ਦਿਨ ਮੈਂ ਕਹਿ ਕੇ ਆਇਆ, ਉਸ ਤੋਂ ਦੋ ਤਿੰਨ ਦਿਨ ਬਾਅਦ ਵੀ ਉਹਨਾਂ ਨੇ ਉਹੀ ਹਰਕਤ ਕੀਤੀ ਹੈ। ਪਰ ਅਸੀਂ ਵੀ ਹੁਣ ਸੋਚ ਲਿਆ, ਪੱਪੀ ਜੀ, ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਡਰ ਕੇ ਘਰ ਨਹੀਂ ਬੈਠਣ ਵਾਲੇ, ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਹਾਂ, ਅਸੀਂ ਕਾਨੂੰਨ ਨੂੰ ਅਸੀਂ ਆਪਣੇ ਹੱਥ ਨਹੀਂ ਲੈਣਾ ਚਾਹੁੰਦੇ। ਅਸੀਂ ਸਭ ਤੋਂ ਪਹਿਲਾਂ ਮੈਂ ਜਿਹੜਾ ਵੀ ਮੈਂ ਡੀਜੀਪੀ ਸਾਹਿਬ ਨੂੰ, ਸੀਪੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਜਿਹੜੀਆਂ ਮੈਂ ਕੱਲ੍ਹ ਮੈਂ ਲੈਟਰਾਂ ਭੇਜ ਰਿਹਾ ਸਵੇਰੇ, ਤੇ ਉਹਨਾਂ ਨੂੰ ਇਤਲਾਹ ਕਰਾਵਾਂਗੇ ਵੀ ਇੱਕ ਆਮ ਆਦਮੀ ਪਾਰਟੀ ਦਾ ਐਮਐਲਏ ਇਸ ਤਰੀਕੇ ਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿਹੜਾ ਵੀ ਉਹ ਗੁੰਡਾਗਰਦੀ ਕਰ ਰਿਹਾ ਔਰ ਇਹ 'ਤੇ ਨੱਥ ਪਾਈ ਜਾਵੇ ਔਰ ਇਹਨੂੰ ਸਖਤ ਤੋਂ ਸਖਤ ਸਖਤ ਸਜ਼ਾ ਹੈ ਜਿਹੜੀ ਇਹਨੂੰ ਦਿੱਤੀ ਜਾਵੇ, ਕਿਉਂ ਕਿ ਇਹਨੇ ਜਿਹੜਾ ਸਾਡੇ ਸ਼ਹਿਰ ਦਾ, ਸਾਡੇ ਏਰੀਆ ਦਾ ਜਿਹੜਾ ਮਾਹੌਲ ਖਰਾਬ ਕੀਤਾ ਪਿਆ।
ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਤੇ ਸਾਡੇ ਮੰਤਰੀ ਜਿਹੜੇ ਰਵਨੀਤ ਬਿੱਟੂ ਜੀ ਆਏ ਸੀ, ਕਿਉਂਕਿ ਲੰਬੇ ਸਮਾਂ ਤੋਂ ਮੇਰੇ ਪਿਤਾ ਜੀ ਦੀ ਤਬੀਅਤ ਖਰਾਬ ਹੈ ਤੇ ਉਹਨਾਂ ਦਾ ਹਾਲ ਜਾਣਨ ਆਏ ਸੀ। ਅਸੀਂ ਇੱਕ ਗੱਲ ਦੀ ਅਸੀਂ ਆਪਣੀ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਪਰਸੋਂ ਹੀ ਦੇਬੀ ਜੀ ਨੂੰ ਆਪਣੇ ਜਾ ਕੇ ਦਿਲ ਦੀ ਗੱਲ ਦੱਸੀ। ਮੈਂ ਦੇਬੀ ਜੀ ਨੂੰ ਇੱਕ ਗੱਲ ਦੱਸੀ, ਸਾਨੂੰ ਇਸ ਤਰ੍ਹਾਂ ਜਿਹੜਾ ਪੱਪੀ ਪ੍ਰੈਸ਼ਰ ਐਮਐਲਏ ਹੈ ਉਹ ਲਗਾਤਾਰ ਥ੍ਰੈਟ ਕਰ ਰਿਹਾ। ਇਹ ਪਹਿਲੀ ਵਾਰ ਨਹੀਂ ਕੀਤੀ ਸੀ, ਅੱਗੇ ਵੀ ਅੱਠ ਦਸ ਵਾਰ ਲਗਾਤਾਰ ਹੋ ਚੁੱਕੇ ਸੀ। ਕਦੀ ਕੋਈ ਗੱਡੀ ਹੂਟਰ ਲਾ ਕੇ ਮਗਰ ਕਰ ਦਿੰਦੀ ਸੀ, ਇੱਥੇ ਤੱਕ ਸਾਡੀ ਫੈਮਿਲੀ ਵਿੱਚ ਬੈਠੀ ਬੱਚਿਆਂ ਤੱਕ ਬੈਠੇ ਵੀ ਸਾਡੀ ਗੱਡੀ ਦੇ ਪਿੱਛੇ ਪਿੱਛਾ ਕਰਾਇਆ ਜਾਂਦਾ ਸੀ। ਪਰ ਅਸੀਂ ਇਸ ਗੱਲ ਨੂੰ ਬੜਾ ਪਹਿਲਾਂ ਇਗਨੋਰ ਕੀਤਾ। ਜਦੋਂ ਇੱਕ ਸਾਡੇ ਘਰ ਦੇ ਬਾਹਰ ਆ ਕੇ ਇਹਨਾਂ ਨੇ ਗਾਲਾਂ ਕੱਢੀਆਂ, ਫਿਰ ਮੈਂ ਸਾਰੀ ਗੱਲ ਜਾ ਕੇ ਦੇਬੀ ਨੂੰ ਦੱਸੀ। ਦੇਬੀ ਜੀ ਨੇ ਡੀਜੀਪੀ ਸਾਹਿਬ ਨਾਲ ਵੀ ਗੱਲ ਕੀਤੀ, ਸੀਪੀ ਸਾਹਿਬ ਨਾਲ ਵੀ ਗੱਲ ਕੀਤੀ ਤੇ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਐਸੇ ਹਲਕਾ ਇੰਚਾਰਜ ਨੇ। ਦੇਖੋ, ਇੱਕ ਛੋਟੇ ਜਿਹੇ ਕਾਰਜਕਰਤਾ ਵਾਸਤੇ ਅੱਜ ਇੱਕ ਪੰਜਾਬ ਪ੍ਰਧਾਨ ਦਾ ਘਰ ਆਣਾ, ਮੰਤਰੀ ਦਾ ਘਰ ਆਣਾ, ਇਹ ਤੋਂ ਸਾਬਤ ਹੁੰਦਾ ਐਸੇ ਹਲਕਾ ਇੰਚਾਰਜ ਦੀ ਲੋੜ ਹੈ। ਜਿੱਤਣਾ ਮੈਟਰ ਨਹੀਂ ਕਰਦਾ, ਕੰਮ ਮੈਟਰ ਕਰਦਾ। ਦੇਖੋ, ਅੱਜ ਨਾ ਜਿੱਤ ਕੇ ਵੀ ਇਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣਾਈ ਹੈ, ਆਪਣਾ ਹਲਕਾ ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤ ਕੇ ਦਿੱਤਾ।
ਤੁਸੀਂ ਦੇਖ ਸਕਦੇ ਹੋ, ਐਸੇ ਕਾਰਜਕਰਤਾ ਦੇ ਨਾਲ ਲੋਕਾਂ ਨੂੰ ਖੜਨਾ ਚਾਹੀਦਾ। ਇਹ ਜਿੱਤ ਕੇ ਗਾਲਾਂ ਕੱਢ ਰਿਹਾ, ਉਹ ਹਾਰ ਕੇ ਸੇਵਾ ਕਰ ਰਿਹਾ। ਸ਼ਰਮ ਆਣੀ ਚਾਹੀਦੀ ਪੱਪੀ ਪ੍ਰੈਸ਼ਰ ਨੂੰ। ਦੇਖੋ, ਅਸੀਂ ਉਹਨਾਂ ਦੇ ਬੱਚਿਆਂ ਦੇ ਸਮਾਨ ਆ, ਉਹਨਾਂ ਦਾ ਵੀ ਬੱਚਾ ਮੇਰੇ ਖਿਆਲ ਹੋਰ ਦੋ ਚਾਰ ਸਾਲ ਮੇਰੇ ਤੋਂ ਛੋਟਾ ਹੋਏਗਾ, ਹਮ ਉਮਰ ਹੀ ਹੈ, ਤੇ ਅੱਜ ਉਹਨਾਂ ਦੇ ਕੱਲ ਉਹਨਾਂ ਨੇ ਵੀ ਹਾਰ ਜਾਣਾ, ਤੇ ਇਸੇ ਮਾਹੌਲ ਉਹਨਾਂ ਨਾਲ ਹੋਵੇ, ਉਹਨਾਂ ਦਿਲ ਤੇ ਕੀ ਬੀਤੂਗੀ? ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣੀ ਜਿਹੜੀ ਮਾਨਸਿਕ ਸੰਤੁਲਨ ਨਾ ਖੋਵੋ। ਹਾਰਾਂ ਜਿੱਤਾਂ ਲੱਗੀਆਂ ਰਹਿੰਦੀਆਂ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਪਰ ਸਾਡਾ ਜਾਨੀ ਨੁਕਸਾਨ ਕਿਸੇ ਤਰੀਕਾ ਦਾ ਵੀ ਹੁੰਦਾ, ਉਹਦੀ ਹਾਲਾਤ ਜਿਹੜੇ ਨੇ ਪੱਪੀ ਪ੍ਰੈਸ਼ਰ ਜੀ ਹੋਣਗੇ ਤੇ ਉਹਦਾ ਪਰਿਵਾਰ ਹੋਏਗਾ ਤੇ ਉਹਦੇ ਪਾਲੇ ਗੁੰਡੇ ਹੋਣਗੇ, ਤੇ ਜਲਦੀ ਇਹ ਜਿਹੜੇ ਨਾਮ ਵੀ ਉਜਾਗਰ ਕੀਤੇ ਜਾਣਗੇ, ਕਿਉਂਕਿ ਇਹ ਕਾਨੂੰਨੀ ਪ੍ਰਕਿਰਿਆ ਦਾ ਢੰਗ ਹੈ। ਜੋ ਦੇਬੀ ਜੀ ਨੇ ਕਿਹਾ, ਡੀਜੀਪੀ ਤੇ ਸੀਪੀ ਸਾਹਿਬ ਨੂੰ ਦੱਸਾਂਗੇ ਸਾਨੂੰ ਕਿਸ ਤਰ੍ਹਾਂ ਕਾ ਇਹ ਤੰਗ ਕਰ ਰਹੇ ਨੇ। ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਐਸੀ ਪਾਰਟੀ ਦਾ ਜਿੱਥੇ ਸਾਰੀ ਪਾਰਟੀ ਸਾਡਾ ਘਰ ਹਾਲ ਜਾਣਨ ਲਈ ਆਏ। ਤੁਹਾਡੀ ਸਾਰੇ ਪੱਤਰਕਾਰਾਂ ਦਾ ਵੀ ਧੰਨਵਾਦ ਹੈ, ਕਿਉਂਕਿ ਤੁਹਾਡੀ ਆਵਾਜ਼ ਦੇ ਨਾਲ ਹੀ ਅੱਜ ਸਾਰੀ ਦੁਨੀਆ ਨੂੰ ਪਤਾ ਲੱਗੂਗਾ ਐਸੇ ਐਮਐਲਏ ਦਾ ਨਕਾਬ ਜਿਹੜਾ ਇਹਨੇ ਸ਼ਰਾਫਤ ਦਾ ਪਾਇਆ ਉਹ ਉੱਠ।